ਪੰਜਾਬੀ ਹੋਣ ਦੇ ਨਾਤੇ ਇਸ ਵੀਡੀਓ ਨੂੰ ਇੱਕ ਵਾਰ ਪੂਰਾ ਜ਼ਰੂਰ ਦੇਖ ਲਿਓ। ਕੀ ਤੁਹਾਨੂੰ ਪਤਾ ਹੈ ਕਿ ਇੰਡੀਆ ਵਿੱਚ ਇੱਕ ਸਿੱਖ ਸਰਦਾਰ ਅਜਿਹਾ ਵੀ ਹੈ ਜੋ ਕਿ ਲਗਾਤਾਰ ਛੱਬੀ ਸਾਲਾਂ ਤੋਂ ਲਾਵਾਰਿਸ ਮਰੀਜ਼ਾਂ ਨੂੰ ਖਵਾ ਰਿਹਾ ਹੈ ਖਾਣਾ? ਤੁਹਾਨੂੰ ਦੱਸ ਦਈਏ ਕਿ bihar ਦੀ ਰਾਜਧਾਨੀ ਵਿੱਚ ਪਟਨਾ ਮੈਡੀਕਲ ਹਸਪਤਾਲ ਹੈ, ਜਿਸ ਦੇ ਵਿੱਚ ਇੱਕ ਲਾਵਾਰਿਸ ਵਾਰਡ ਬਣਿਆ ਹੋਇਆ ਹੈ, ਜਿਸ ਵਿੱਚ ਕਿ ਇਹੋ ਜਿਹੇ ਮਰੀਜ਼ ਦਾਖਲ ਨੇ ਜਿਨ੍ਹਾਂ ਕੋਲ ਵਾਪਸ ਮੁੜਨ ਲਈ ਕੋਈ ਵੀ ਨਹੀਂ ਹੈ, ਕਿਉਂਕਿ ਉਹਨਾਂ ਮਰੀਜ਼ਾਂ ਨੂੰ ਉਹਨਾਂ ਦੇ ਪਰਿਵਾਰਾਂ ਨੇ ਛੱਡ ਦਿੱਤਾ ਹੈ। ਨਾ ਹੀ ਕੋਈ ਉਹਨਾਂ ਦਾ ਹਾਲ ਚਾਲ ਪੁੱਛਣ ਵਾਲਾ ਹੈ ਅਤੇ ਨਾ ਹੀ ਕੋਈ ਉਹਨਾਂ ਦੀ ਮਦਦ ਕਰਨ ਵਾਲਾ ਹੈ। ਪਰ ਹਰ ਰੋਜ਼ ਰਾਤ ਨੂੰ ਨੌ ਵਜੇ ਇਸ ਹਸਪਤਾਲ ਵਿੱਚ ਇੱਕ ਸਿੱਖ ਸਰਦਾਰ, ਜਿਸ ਦਾ ਨਾਮ gurmeet singh ਹੈ, ਪਿਛਲੇ ਪੱਚੀ ਸਾਲਾਂ ਤੋਂ ਲਗਾਤਾਰ ਇਹਨਾਂ ਲਾਵਾਰਸ ਮਰੀਜ਼ਾਂ ਲਈ ਖਾਣਾ ਅਤੇ ਦਵਾਈਆਂ ਲੈ ਕੇ ਆਉਂਦਾ ਹੈ ਅਤੇ ਸਭ ਤੋਂ ਪਹਿਲਾਂ ਮਰੀਜ਼ਾਂ ਨੂੰ ਇਹ ਪੁੱਛਦਾ ਹੈ ਕਿ ਦਰਦ ਤਾਂ ਨਹੀਂ ਹੋ ਰਿਹਾ। ਤੁਹਾਨੂੰ ਦੱਸ ਦਈਏ ਕਿ gurmeet singh ਆਪਣੇ ਚਾਰ ਭਰਾਵਾਂ ਨਾਲ ਕੱਪੜੇ ਦੀ ਦੁਕਾਨ ਚਲਾਉਂਦਾ ਹੈ ਅਤੇ ਜੋ ਵੀ ਹਰ ਰੋਜ਼ ਕਮਾਉਂਦੇ ਹਨ ਉਸ ਦਾ ਦਸ ਪਰਸੈਂਟ ਇਹਨਾਂ ਲਾਵਾਰਸ ਮਰੀਜ਼ਾਂ ਦੀ ਦਵਾਈ ਅਤੇ ਖਾਣੇ ਵਿੱਚ ਹੀ ਖਰਚ ਦਿੰਦੇ ਨੇ। ਖਾਸ ਗੱਲ ਇਹ ਹੈ ਕਿ ਪਿਛਲੇ ਪੱਚੀ ਸਾਲਾਂ ਵਿੱਚ ਇਹਨਾਂ ਵੱਲੋਂ ਇੱਕ ਵੀ ਦਿਨ ਛੁੱਟੀ ਨਹੀਂ ਕੀਤੀ ਗਈ। ਮਰੀਜ਼ ਵੀ ਇਹਨਾਂ ਨੂੰ ਰੱਬ ਮੰਨਦੇ ਨੇ, ਪਰ ਉਹ ਕਹਿੰਦੇ ਨੇ ਕਿ ਮੈਂ ਸਿਰਫ ਇੱਕ ਸਧਾਰਨ ਵਿਅਕਤੀ ਹਾਂ, ਬਸ ਇਹਨਾਂ ਦੇ ਦਰਦ ਨੂੰ ਥੋੜਾ ਘੱਟ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਸੋ ਇਸ ਸਿੱਖ ਸਰਦਾਰ ਸਮਾਜ ਸੇਵੀ ਨੇ ਪੂਰੀ ਦੁਨੀਆ ਵਿੱਚ ਪੰਜਾਬੀਆਂ ਦਾ ਸਿਰ ਉੱਚਾ ਚੁੱਕ ਦਿੱਤਾ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ ਅਤੇ ਪੰਜਾਬੀ ਹੋਣ ਦੇ ਨਾਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਹੋਰ ਨਵੀਆਂ ਖਬਰਾਂ ਦੇਖਣ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।